ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪੁੱਜਦੀ ਸੰਗਤ ਦੀ ਸਹੂਲਤ ਲਈ ਅੱਜ ਤਿੰਨ ਬੱਸਾਂ ਤੇ ਤਿੰਨ ਵੈਨਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸੌਂਪੀਆਂ ਗਈਆਂ। ਇਸ ਮੌਕੇ ਸ਼੍ਰੋਮਣੀ ਕਮੇਟੀ ਪ੍ਰਧਾਨ ਐਡਵੋਕੇਟ HarjinderSinghDhami ਵੱਲੋਂ ਅਰਦਾਸ ਕਰਨ ਉਪਰੰਤ ਇਨ੍ਹਾਂ ਵਾਹਨਾਂ ਦੀਆਂ ਚਾਬੀਆਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਸੌਂਪੀਆਂ ਗਈਆਂ। ਇਸ ਮੌਕੇ ਤੇ ਐਡਵੋਕੇਟ ਧਾਮੀ ਨੇ ਇਹਨਾਂ ਦਾ ਧੰਨਵਾਦ ਕੀਤਾ ਹੈ।
ਵੱਖ-ਵੱਖ ਬੈਂਕਾਂ ਵਿੱਚ ਐਫ ਡੀ ਆਰ ਦੇ ਰੂਪ ਦੇ ਵਿੱਚ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਦੂਸਰੀਆਂ ਇੰਸਟੀਟਿਊਸ਼ਨ ਪੈਸੇ ਜਮ੍ਹਾਂ ਕਰਾਉਂਦੇ ਆ, ਤੇ ਇਹ ਇਨਸੈਂਟਿਵ ਦੇ ਤੌਰ 'ਤੇ ਬੈਂਕਾਂ ਦੇ ਕੋਲ ਇੱਕ ਸੀ ਐਸ ਆਰ ਦੀ ਰਕਮ ਹੁੰਦੀ ਆ, ਜਿਹਦੇ ਤਹਿਤ ਉਹ ਸਮਾਜਿਕ ਕੰਮਾਂ ਲਈ ਅਤੇ ਧਾਰਮਿਕ ਕੰਮਾਂ ਲਈ ਡੋਨੇਸ਼ਨ ਦੇ ਰੂਪ ਦੇ ਵਿੱਚ ਉਹ ਮਾਇਆ ਆਪਣੀ ਸਫਲ ਕਰਦੇ ਆ। Bank ਵੱਲੋਂ ਪਿਛਲੇ ਸਮੇਂ ਤੋਂ ਸਾਡੇ ਬਹੁਤ ਸਾਰੇ ਸਕੂਲਾਂ ਦੇ ਵਿੱਚ ਕਲਾਸਰੂਮਸ, ਹਾਈਟੈਕ ਕਲਾਸਰੂਮਸ, ਇਸੇ ਤਹਿਤ ਹੋਰ ਵੀ ਵੱਖ-ਵੱਖ ਵਿਵਸਥਾਵਾਂ ਜਿਹੜੀਆਂ ਸਮੇਂ-ਸਮੇਂ ਅਨੁਸਾਰ ਇਹ ਪੂਰੀਆਂ ਕਰਦੇ ਆ। ਅਤੇ ਹੁਣ ਅੱਜ ਤਿੰਨ ਛੋਟੀਆਂ ਵੈਨ ਟਾਈਪ ਅਤੇ ਤਿੰਨ ਛਪੰਜਾ ਬਵੰਜਾ ਸੀਟਰ ਜਿਹੜੀਆਂ ਬੱਸਾਂ ਆ, ਉਹ ਅੱਜ ਇਹਨਾਂ ਨੇ ਡੋਨੇਟ ਕੀਤੀਆਂ। ਮੈਂ ਧੰਨਵਾਦ ਕਰਦਾ ਅਤੇ ਇਹਨਾਂ ਨੂੰ ਇਹ ਵੀ ਬੇਨਤੀ ਕਰੂੰਗਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਬਹੁਤ ਸਾਰੇ ਵੱਖ-ਵੱਖ ਬੈਂਕ, ਕਿਉਂਕਿ ਲੰਬੇ ਅਰਸੇ ਦੇ ਕਿਸੇ ਵੇਲੇ ਪੰਜਾਬ ਐਂਡ ਸਿੰਧ ਬੈਂਕ ਹੁੰਦਾ ਸੀ ਵੱਡਾ ਸਾਡਾ, ਉਹਦਾ ਸ਼ੇਅਰ ਹੁੰਦਾ ਸੀ, ਅਤੇ ਉਹ ਵੱਖ-ਵੱਖ ਬੈਂਕਾਂ ਬੈਂਕ ਦੇ ਵਿੱਚ ਸਾਡੀਆਂ ਐਫ ਡੀ ਆਰਜ਼ ਆ, ਅਤੇ ਅਸੀਂ ਇਹਨਾਂ ਨੂੰ ਸਾਰਿਆਂ ਨੂੰ ਬੇਨਤੀਆਂ ਵੀ ਕਰਦੇ ਹਾਂ। ਸਾਡਾ ਵੱਡਾ ਅਮਾਊਂਟ ਆ ਇਹ, ਫਿਰ ਸਮੇਂ-ਸਮੇਂ ਸਿਰ ਵੱਖ-ਵੱਖ ਵੇਲੇ ਸੀ ਐਸ ਆਰ ਦੇ ਵਿੱਚੋਂ ਵੱਖ-ਵੱਖ ਕਾਰਜਾਂ ਲਈ ਇਹ ਉਹ ਪੈਸੇ ਜਿਹੜੇ ਡੋਨੇਟ ਕਰਦੇ ਆ। ਸੋ ਮੈਂ ਧੰਨਵਾਦ ਵੀ ਇਹਨਾਂ ਦਾ ਕਰਦਾ ਅਤੇ ਆਸ ਵੀ ਰੱਖਦਾ ਕਿ ਇਹ ਜਿਹੜੇ ਰਿਲੇਸ਼ਨ ਆ ਇਹਨਾਂ ਨੂੰ, ਕਿਉਂਕਿ ਮਾਇਆ ਗੁਰੂ ਘਰਾਂ ਦੀ ਆ, ਉਹਦੇ ਵਿੱਚ ਆਪਣਾ ਜਿਹੜਾ ਆ ਹੋਰ ਚੋਖਾ ਜਾਗ ਯੋਗਦਾਨ ਪਾਉਣ। ਅਤੇ ਇੱਕ ਇਹ ਜਿਹੜੀਆਂ ਇਹਨੇ ਡੋਨੇਟ ਬੱਸਾਂ ਦੀ ਬਾਡੀ ਲਾਈ ਆ, ਉਹਨਾਂ ਦਾ ਵੀ ਧੰਨਵਾਦ ਕਰਦਾ। ਅਤੇ ਇਹਨਾਂ ਨੂੰ ਵੀ ਇੱਕ ਮੈਂ ਬੇਨਤੀ ਕਰੂੰਗਾ, ਕਿਉਂਕਿ ਸਾਡੀ ਇਹ ਪਬਲਿਕ ਡੀਲਿੰਗ ਲਈ ਆ, ਹੁੰਦੇ ਤਾਂ ਸਾਰੇ ਹੀ ਬੱਸਾਂ ਹੋਣ ਦੂਜੀਆਂ ਹੋਣ, ਥੋੜ੍ਹਾ ਮਟੀਰੀਅਲ ਜ਼ਰੂਰ ਹੈਵੀ ਲਾਇਆ ਕਰੋ, ਤਾਂ ਕਿ ਸੰਗਤ ਦੇ ਵਿੱਚ ਫਿਰ ਕਈ ਵਾਰੀ ਐਵੇਂ ਹੁੰਦੀ ਜਿਹੜੀ ਕੋਈ ਚੀਜ਼ ਟੁੱਟ ਜਾਂਦੀ, ਮੁੜ ਨਵੇਂ ਸਿਰੋਂ ਫਿਰ ਸਮਾਂ ਲੱਗਦਾ। ਤਾਂ ਇਹਨਾਂ ਦਾ ਵੀ ਧੰਨਵਾਦ ਕਰਦਾ ਅਤੇ ਬੈਂਕਾਂ ਵਾਲਿਆਂ ਦਾ ਵੀ ਧੰਨਵਾਦ ਕਰਦਾ। ਉਚੇਚੇ ਤੌਰ 'ਤੇ ਮੇਰਾ ਵੀਰ ਸਰਦਾਰ ਕੁਲਵੰਤ ਸਿੰਘ ਮੰਨਣ ਮੁੱਖ ਸਕੱਤਰ, ਗੁਰਿੰਦਰਪਾਲ ਗੋਰਾ ਮੇਰਾ ਸਾਥੀ ਮੈਂਬਰ ਸਾਹਿਬਾਨ ਅਤੇ ਵੱਖ ਸਾਰੇ ਮਹਿਕਮੇ ਦੇ ਸਕੱਤਰ ਸਾਹਿਬਾਨ ਸਾਰੇ ਪਹੁੰਚੇ ਆ।
ਤੇ ਬੈਂਕ ਅਧਿਕਾਰੀ ਸਾਰੇ ਪਹੁੰਚੇ ਆ, ਉਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤਿੰਨ ਵੱਡੀ ਬੱਸਾਂ ਬਵੰਜਾ ਸੀਟਰ ਤੇ ਤਿੰਨ ਮੈਜਿਕ ਟਾਟਾ ਮੈਜਿਕ ਬੱਸਾਂ ਐਸਜੀਪੀਸੀ ਨੂੰ ਅੱਜ ਡੋਨੇਟ ਕੀਤੀ ਗਈਆਂ ਨੇ ਤੇ ਆਸ਼ਾ ਕਰਦੇ ਹਾਂ ਇਸ ਤਰੀਕੇ ਦਾ ਰਿਲੇਸ਼ਨ ਸਾਡਾ ਅੱਗੇ ਵੀ ਬਣਿਆ ਰਹੇ। ਧੰਨਵਾਦ ਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।